ਮੈਂ ਚੈਲੰਜ ਕਰਦਾ ਯਾਰ, ਜਿਹੜਾ ਹਾਂ ਚੈਲੰਜ ਕਰਦਾ ਕਿ ਆ ਜਾਓ ਡਿਬੇਟ ਚ ਆਓ, ਮੇਰੇ ਨਾਲ ਬਹਿ ਕੇ ਕਰੋ।
ਜੀ, ਚੈਲੰਜ ਕਰ ਦਿਓ ਸਿੱਧਾ ਜੀ। ਜੀ
ਪਰ ਇਹ ਨਹੀਂ ਹੈ ਵੀ ਆਪਾਂ ਝੂਠ ਬੋਲੀਏ, ਝੂਠ ਨਾ ਬੋਲਿਓ, ਆਪਾਂ ਤੱਥਾਂ ਦੇ ਆਧਾਰ ਤੇ ਗੱਲ ਕਰ ਲਾਂਗੇ।
ਜੀ
ਜੇ ਇੱਕ ਵੀ ਕੰਮ ਤੁਹਾਡਾ ਕੀਤਾ ਹੋਇਆ ਨਿਕਲੂਗਾ। ਅਸੀਂ Congress ਦਾ ਔਰ ਅਕਾਲੀ ਦਲ ਦਾ ਮੁਕਾਬਲਾ, ਇਹ ਤਿੰਨੇ ਜਿਹੜੇ ਕੈਂਡੀਡੇਟ ਆ ਜਿਨ੍ਹਾਂ ਦੇ ਤੁਸੀਂ ਨਾਮ ਲਏ ਆ, ਕੋਈ 2 ਸਾਲ ਪਹਿਲਾਂ Congress ਚੋਂ ਗਿਆ ਹੋਇਆ, ਕੋਈ ਮਹੀਨਾ ਪਹਿਲਾਂ Congress ਚੋਂ ਗਿਆ ਹੋਇਆ, ਕੋਈ Congress ਨੇ ਬਾਹਰੋਂ ਲਿਆ ਕੇ ਇੱਥੇ ਸਿੱਟਿਆ ਹੋਇਆ ਪੈਰਾਸ਼ੂਟ ਰਾਹੀਂ, ਹੈ ਤਿੰਨੇ ਹੀ ਕਾਂਗਰਸੀ।
ਜੀ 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 ਜੀ।
ਇਸ ਲਈ ਸਾਡੇ ਮੁਤਾਬਕ ਤਾਂ ਅਕਾਲੀ ਦਲ ਦਾ ਤੇ Congress ਦਾ ਮੁਕਾਬਲਾ, ਇਹ ਤਿੰਨੇ ਹੀ ਕਾਂਗਰਸੀ ਨੇ। ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੀ ਹੱਦ 'ਚ ਇਨਵੀਟੇਸ਼ਨ ਦਿੱਤਾ ਬੀਜੇਪੀ ਦੀ ਸਰਕਾਰ ਨੂੰ, ਹਰਿਆਣੇ ਵਾਲੀ ਨੂੰ, ਵੀ ਪੁਲਿਸ ਆ ਕੇ ਸਾਡੇ ਮੁੰਡੇ ਨੂੰ ਮਾਰ ਜੇ, ਤੇ ਜ਼ੀਰੋ FIR ਕੀਤੀ ਹੈ। ਇਸ ਲਈ ਪੰਜਾਬ ਨੂੰ ਦੱਬਣ ਲਈ ਇਹ ਤਿੰਨੇ ਹੀ ਕਾਂਗਰਸੀ ਸਭ ਇਕੱਠੇ ਨੇ।
ਰਣਜੀਤ ਸਿੰਘ ਢਿੱਲੋਂ ਲੋਕ ਵੋਟ ਕਿਉਂ ਪਾਉਣ, ਕੀ ਕਾਰਨ ਹੈ, ਕੀ ਵਿਜ਼ਨ ਹੈਗਾ ਅਕਾਲੀ ਦਲ ਦਾ ਰਹੇਗਾ ਅੱਗੇ ਜੀ?
ਜਿਹੜੇ ਕੰਮ, ਕੋਈ ਵੀ ਕੰਮ ਆ, ਤੁਸੀਂ ਕਿਤੇ ਵੀ ਖੜ ਜਿਓ ਧੁੰਨਾ ਜੀ, ਤੁਸੀਂ ਸਾਰਾ ਦਿਨ ਘੁੰਮਦੇ ਹੋ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਿਤੇ ਵੀ ਜਿੱਥੇ ਵੀ ਖੜੇ ਹੋਵੋਗੇ ਉੱਥੇ ਐ ਮੁੜ ਕੇ ਪਿੱਛੇ ਦੇਖਿਓ, ਜੋ ਦਿਖੂਗਾ ਉਹ ਅਕਾਲੀ ਦਲ ਦਾ ਬਣਾਇਆ ਹੋਇਆ ਆ, ਇੱਕ ਅੰਡਰਪਾਸ ਨੂੰ ਛੱਡ ਕੇ।
ਜੀ ਜੀ ਜੀ। RajdhaniTV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਧੁੰਨਾ। ਗੱਲ ਕਰਾਂਗੇ ਲੋਕ ਸਭਾ ਚੋਣਾਂ ਦੀ ਤੇ ਲੁਧਿਆਣਾ ਸੀਟ ਦੀ। ਲੁਧਿਆਣਾ ਸੀਟ ਹੌਟ ਸੀਟ ਬਣ ਗਈ ਹੈ ਕਿਉਂਕਿ ਚਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਿੱਤਰ ਆਏ ਨੇ। ਹੁਣ ਤੱਕ Congress ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਸੀ, ਪਰ ਬੀਤੇ ਦਿਨੀ Congress ਪਾਰਟੀ ਦੇ ਉਮੀਦਵਾਰ ਦੇ ਐਲਾਨ ਤੋਂ ਬਾਅਦ ਸਿਆਸੀ ਅਖਾੜਾ ਭਖ ਗਿਆ। ਸਾਡੇ ਨਾਲ ਅਕਾਲੀ ਆਗੂ ਸਰਦਾਰ ਬੌਬੀ ਗਰਚਾ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਗਰਚਾ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਪਾਸੇ ਰਣਜੀਤ ਸਿੰਘ ਢਿੱਲੋਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਦੂਜੇ ਪਾਸੇ ਦੂਜੀਆਂ ਪਾਰਟੀਆਂ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਅਸ਼ੋਕ ਪਰਾਸ਼ਰ ਪੱਪੀ ਮੌਜੂਦਾ MLA ਨੇ, ਦੋ ਵਾਰ ਦੇ ਸਾਂਸਦ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੇ ਤੇ ਹੁਣ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Rajawarring Congress ਪਾਰਟੀ ਤੋਂ ਨੇ, ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ?
ਦੇਖੋ, ਅਸੀਂ ਤਾਂ ਮੁਕਾਬਲਾ ਇਹ ਦੇਖਦੇ ਹਾਂ ਵੀ Congress ਦਾ ਔਰ ਅਕਾਲੀ ਦਲ ਦਾ ਮੁਕਾਬਲਾ, ਇਹ ਤਿੰਨੇ ਜਿਹੜੇ ਕੈਂਡੀਡੇਟ ਆ ਜਿਨ੍ਹਾਂ ਦੇ ਤੁਸੀਂ ਨਾਮ ਲਏ ਆ, ਕੋਈ 2 ਸਾਲ ਪਹਿਲਾਂ Congress ਚੋਂ ਗਿਆ ਹੋਇਆ, ਕੋਈ ਮਹੀਨਾ ਪਹਿਲਾਂ Congress ਚੋਂ ਗਿਆ ਹੋਇਆ, ਕੋਈ Congress ਨੇ ਬਾਹਰੋਂ ਲਿਆ ਕੇ ਇੱਥੇ ਸਿੱਟਿਆ ਹੋਇਆ ਪੈਰਾਸ਼ੂਟ ਰਾਹੀਂ, ਹੈ ਤਿੰਨੇ ਹੀ ਕਾਂਗਰਸੀ।
ਜੀ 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 ਜੀ।
ਇਸ ਲਈ ਸਾਡੇ ਮੁਤਾਬਕ ਤਾਂ ਅਕਾਲੀ ਦਲ ਦਾ ਤੇ Congress ਦਾ ਮੁਕਾਬਲਾ, ਇਹ ਤਿੰਨੇ ਹੀ ਕਾਂਗਰਸੀ ਨੇ, ਕਿਉਂਕਿ AamAadmiParty ਤੇ Congress ਤਾਂ ਵੈਸੇ ਹੀ ਚੋਣ ਇਕੱਠੇ ਹੋ ਕੇ ਲੜ ਰਹੇ ਆ ਨਾ।
ਜੀ ਜੀ
ਇੱਥੇ ਲੋਕਾਂ ਨੂੰ ਕਹਿਣ ਨੂੰ, ਬੇਵਕੂਫ ਬਣਾਉਣ ਨੂੰ, ਜੇ ਤੂੰ ਜਿੱਤ ਗਿਆ ਤਾਂ ਵੀ ਮੇਰੀ, ਮੈਂ ਜਿੱਤ ਗਿਆ ਤਾਂ ਵੀ ਮੇਰੀ।
ਜੀ।
ਪੰਜਾਬ ਤੋਂ ਬਾਹਰ ਸਾਰੀ ਜਗ੍ਹਾ ਇਕੱਠੇ ਨੇ, ਚੰਡੀਗੜ੍ਹ ਇਕੱਠੇ ਨੇ, ਸ਼ੰਭੂ ਦਾ ਬਾਰਡਰ ਲੰਘ ਕੇ ਇਕੱਠੇ ਨੇ।
ਪਾਣੀਆਂ ਦਾ ਡਾਕਾ ਮਰਵਾਉਣਾ ਤਾਂ Congress ਵੀ ਮਾਰਦੀ ਰਹੀ ਆ, ਪੰਜਾਬ ਨਾਲ ਵਿਤਕਰਾ ਕਰਦੀ ਰਹੀ ਆ। ਇਹ ਭਗਵੰਤ ਮਾਨ ਦਾ ਜਿਹੜਾ ਬੌਸ ਆ ਕੇਜਰੀਵਾਲ ਜਾਂ ਹੋਰ, ਇਹ ਵੀ ਕਹਿੰਦੇ ਆ ਦਿੱਲੀ ਵੀ ਪਾਣੀ ਤੇ ਹੱਕ ਰੱਖਦੀ ਆ, ਹਰਿਆਣਾ ਵੀ ਪਾਣੀ ਤੇ ਹੱਕ ਰੱਖਦਾ। ਇਸ ਲਈ ਪੰਜਾਬ ਤੇ ਡਾਕਾ ਮਾਰਨ ਲਈ ਇਹ ਤਿੰਨੇ ਹੀ ਜਿਹੜੇ ਉਮੀਦਵਾਰ ਆ, ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਤਾਂ ਕਿਸਾਨਾਂ ਦੇ ਗੋਲੀਆਂ ਮਰਵਾਈਆਂ, ਆਪਾਂ ਨੂੰ ਪਤਾ। ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੀ ਹੱਦ 'ਚ ਇਨਵੀਟੇਸ਼ਨ ਦਿੱਤਾ ਬੀਜੇਪੀ ਦੀ ਸਰਕਾਰ ਨੂੰ, ਹਰਿਆਣੇ ਵਾਲੀ ਨੂੰ, ਵੀ ਪੁਲਿਸ ਆ ਕੇ ਸਾਡੇ ਮੁੰਡੇ ਨੂੰ ਮਾਰ ਜੇ, ਤੇ ਜ਼ੀਰੋ FIR ਕੀਤੀ ਹੈ। ਇਸ ਲਈ ਪੰਜਾਬ ਨੂੰ ਦੱਬਣ ਲਈ ਇਹ ਤਿੰਨੇ ਹੀ ਕਾਂਗਰਸੀ ਸਭ ਇਕੱਠੇ ਨੇ, ਰਲੀ ਮਿਲੀ ਗੇਮ ਆ।
ਤਿੰਨੇ ਕਾਂਗਰਸੀ ਦੀ ਗੱਲ ਕਰਦੇ ਹੋ ਤਾਂ ਕਿਹੜੇ ਕਾਂਗਰਸੀ ਨਾਲ ਮੁਕਾਬਲਾ ਤੁਹਾਡਾ ਤਿੰਨੇ, ਤੁਹਾਡੇ ਕਹਿਣ ਮੁਤਾਬਕ?
ਸਾਡਾ ਤਾਂ ਤਿੰਨਾਂ ਚੋਂ ਕਿਸੇ ਨਾਲ ਮੁਕਾਬਲਾ ਨਹੀਂ। ਅਸੀਂ ਪੰਥਕ ਸਾਫ ਸੁਥਰਾ 22 ਸਾਲ ਦਾ ਜੀਵਨ ਆ ਰਾਜਨੀਤਿਕ ਸਾਡੇ ਕੈਂਡੀਡੇਟ ਦਾ। ਐਡਾ ਗੁਰਸਿੱਖ 40 ਸਾਲਾਂ ਬਾਅਦ ਲੁਧਿਆਣੇ ਦੇ ਜਿਹੜੇ ਕਰਮ ਆ ਉਹ ਖੁੱਲੇ ਨੇ।
ਬੋਬੀ ਜੀ, ਰਣਜੀਤ ਸਿੰਘ ਢਿੱਲੋਂ ਲੋਕ ਵੋਟ ਕਿਉਂ ਪਾਉਣ? ਕੀ ਕਾਰਨ ਹੈ, ਕੀ ਵਿਜ਼ਨ ਹੈਗਾ ਅਕਾਲੀ ਦਲ ਦਾ ਰਹੇਗਾ ਅੱਗੇ ਜੀ?
ਜਿਹੜੇ ਕੰਮ, ਕੋਈ ਵੀ ਕੰਮ ਆ, ਤੁਸੀਂ ਕਿਤੇ ਵੀ ਖੜ ਜਿਓ ਧੁੰਨਾ ਜੀ, ਤੁਸੀਂ ਸਾਰਾ ਦਿਨ ਘੁੰਮਦੇ ਹੋ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਿਤੇ ਵੀ ਜਿੱਥੇ ਵੀ ਖੜੇ ਹੋਵੋਗੇ ਉੱਥੇ ਐ ਮੁੜ ਕੇ ਪਿੱਛੇ ਦੇਖਿਓ, ਜੋ ਦਿਖੂਗਾ ਉਹ ਅਕਾਲੀ ਦਲ ਦਾ ਬਣਾਇਆ ਹੋਇਆ। ਆ ਇੱਕ ਅੰਡਰਪਾਸ ਨੂੰ ਛੱਡ ਕੇ, ਆ ਇੱਕ ਅੰਡਰਪਾਸ ਨੂੰ ਛੱਡ ਕੇ, ਚਾਹੇ ਐਲੀਵੇਟਡ ਰੋਡ ਤੇ ਖੜ ਜਿਓ, ਚਾਹੇ ਕਿਸੇ ਕਮਿਊਨਿਟੀ ਸੈਂਟਰ ਦੇ ਬਾਹਰ ਖੜ ਜਿਓ, ਚਾਹੇ ਕਿਸੇ ਰਾਸ਼ਨ ਵਾਲੀ ਦੁਕਾਨ ਦੇ ਬਾਹਰ ਖੜ ਜਿਓ, ਇਹ ਸਾਰਾ ਕੁਝ, ਚਾਹੇ ਕਿਸੇ ਸਕੂਲ ਦੇ ਬਾਹਰ ਖੜ ਜਾਓ, ਅਪਗ੍ਰੇਡ ਅਕਾਲੀ ਦਲ ਦਾ ਕਰਿਆ ਹੋਇਆ ਲੱਭੂਗਾ।
ਜਦੋਂ ਗੱਲ ਤੁਰਦੀ ਆ, ਬੀਜੇਪੀ ਵਾਲੇ ਕਹਿੰਦੇ ਸਮਾਰਟ ਸਿਟੀ ਦਾ ਪੈਸਾ ਅਸੀਂ ਲਿਆਂਦਾ, Congress ਵਾਲੇ ਕਹਿੰਦੇ 5 ਸਾਲ ਸਾਡੀ ਸਰਕਾਰ ਸੀ, ਸਾਡੀ ਸਰਕਾਰ ਦੌਰਾਨ ਬਣਿਆ, AamAadmiParty ਵਾਲੇ ਕਹਿੰਦੇ ਵੀ ਜਿਹੜੇ 1.5-2 ਸਾਲ 'ਚ ਕੰਮ ਹੋ ਰਿਹਾ ਉਹ ਅਸੀਂ ਕਰਾ ਰਹੇ ਹਾਂ। ਅਕਾਲੀ ਦਲ ਦਾ ਦੇਖੋ ਸਰਕਾਰ ਸੱਤਾ 'ਚੋਂ ਬਾਹਰ ਹੋਏ ਨੂੰ 10 ਸਾਲ ਹੋ ਗਏ, ਅਕਾਲੀ ਦਲ ਦਾ ਕੋਈ ਨਾਮ ਹੀ ਨਹੀਂ ਲੈਂਦਾ ਵੀ ਇਹਨਾਂ ਨੇ ਕਰਾਇਆ ਕੰਮ।
ਜਿਹੜੇ 2.5 ਸਾਲ ਦੀ ਇਹ ਗੱਲ ਕਰਦੇ ਆ, ਇਹਨਾਂ ਨੇ ਤਾਂ ਪੱਚ ਵੀ ਨਹੀਂ ਲਵਾਏ ਆ ਸੜਕਾਂ ਦਾ ਹਾਲ ਆਪਾਂ ਦੇਖਿਆ, ਲਾਈਟਾਂ ਟੁੱਟੀਆਂ ਹੋਈਆਂ।
ਜੀ।
ਹੁਣ ਕਹਿਣ ਨੂੰ ਤਾਂ ਇਹ ਆ ਵੀ ਝੂਠ ਬੋਲਣਾ ਕੁਫਰ ਤੋਲਣਾ, ਤੋਲੀ ਜਾਓ ਹੈ ਜੇ ਤੁਸੀਂ ਚੈੱਕ ਕਰੋ ਤਾਂ ਇਹਨਾਂ ਨੇ ਤਾਂ ਵਿਚਾਰਿਆਂ ਨੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਆ ਜਿਹੜੇ ਹੋਣ ਵਾਲੇ ਚੋਰ ਨੇ ਆਮ ਆਦਮੀ ਵਾਲੇ।
ਜੀ। ਜੀ। ਜੀ,
ਹੁਣ ਜਿਹੜੇ ਇਦੋਂ ਪਹਿਲੇ ਸੀ ਉਹਨਾਂ ਨੇ ਵਿਚਾਰਿਆਂ ਨੇ ਪੱਚ ਲਵਾਏ ਸੀ ਪਰ ਜਿਹੜੀਆਂ ਸੜਕਾਂ ਬਣਾਈਆਂ ਨੇ, ਸਕੂਲ ਬਣਾਏ ਨੇ, ਅਪਗ੍ਰੇਡ ਕੀਤੇ ਨੇ, ਸੁਵਿਧਾ ਸੈਂਟਰ ਬਣਾਏ ਆ, ਜਿਨ੍ਹਾਂ ਨੂੰ ਪਤਾ ਕੇ ਮਹੱਲਾ ਕਲੀਨਿਕਾਂ ਦਾ ਨਾਮ ਦਿੱਤਾ, ਉਹਦੇ ਤੇ ਉਹਨੂੰ ਪੁੱਛੋ ਜੇ ਕੰਮ ਕਰਾਇਆ ਹੁੰਦਾ ਤੂੰ ਆਪਦਾ ਕੁਛ ਤਾਂ ਬਣਾਉਂਦਾ ਉਹ ਜਿਹੜੇ ਮਹੱਲਾ ਕਲੀਨਿਕਾਂ ਦੀ ਗੱਲ ਆ, ਹੁਣ ਉਹ ਜ਼ੀਰੋ ਮੀਟਰਾਂ ਦੀ ਜਿਹੜੀ ਬਿੱਲਾਂ ਦੀ ਗੱਲ ਕਰਦੇ ਆ ਲੋਕ, ਐਡੇ ਐਡੇ ਬਿੱਲ ਲੈ ਕੇ ਹਰੇਕ ਰੈਲੀ 'ਚ ਸਾਡੇ ਮੂਹਰੇ ਆ ਜਾਂਦੀਆਂ ਬੁੜੀਆਂ।
ਜੀ, ਜੀ।
ਗਰੀਬ ਪਰਿਵਾਰ, ਬਹੁਤ ਬਿੱਲ ਆ ਰਿਹਾ ਜੀ, ਬਹੁਤ ਅਸੀਂ ਮਾਰੇ ਗਏ, ਤਿੰਨ ਤਿੰਨ ਗੁਣਾ ਬਿੱਲ ਆ ਰਿਹਾ।
ਜੀ ਜੀ
ਤੇ ਉਹ ਜਿਹੜੀ ਬਿਜਲੀ ਦੀਆਂ ਗੱਲਾਂ ਇਹ ਕਰਦੇ ਸੀ Congress ਤੇ AamAadmiParty, ਉਹ ਸਾਡੇ ਪ੍ਰਧਾਨ ਦੀਆਂ ਬਣਾਈਆਂ ਹੋਈਆਂ ਨੇ।
ਜੀ।
ਜਿੰਨੇ PPA ਆ, ਉਦੋਂ ਪਹਿਲਾਂ ਥਰਮਲ ਪਲਾਂਟ, ਉਦੋਂ ਪਹਿਲਾਂ ਜਿਹੜੇ ਹਾਈਡਲ ਪਾਵਰ ਪ੍ਰੋਜੈਕਟ ਨੇ, ਉਹ ਸਭ ਬਾਦਲ ਸਾਹਿਬ ਦੇ ਤੇ ਅਕਾਲੀ ਦਲ ਦੇ ਦਿੱਤੇ ਹੋਏ।
ਤੁਸੀਂ ਗਰਚਾ ਸਾਹਿਬ, ਤੁਸੀਂ ਐਲੀਵੇਟਡ ਰੋਡ ਦਾ ਜ਼ਿਕਰ ਕੀਤਾ। ਜਦੋਂ ਰਵਨੀਤ ਸਿੰਘ ਬਿੱਟੂ Congress ਪਾਰਟੀ ਸਨ, ਉਹ ਬਹੁਤ ਗੇੜੇ ਕੱਢਦੇ ਸੀ ਜਦੋਂ ਕੰਮ ਚੱਲਦਾ ਪਿਆ ਸੀ।
ਠੀਕ ਆ।
ਜਦੋਂ ਇਹ ਬਣ ਕੇ ਤਿਆਰ ਹੋਇਆ, ਭਾਰਤੀ ਜਨਤਾ ਪਾਰਟੀ ਵਾਲੇ, ਉਦੋਂ ਹਲੇ ਰਵਨੀਤ ਬਿੱਟੂ Congress ਬੀਜੇਪੀ 'ਚ ਨਹੀਂ ਗਏ ਸੀ, ਭਾਰਤੀ ਜਨਤਾ ਪਾਰਟੀ ਵਾਲੇ ਝੰਡੇ ਲੈ ਕੇ ਆਏ ਸੀ ਤੇ ਉਹਨਾਂ ਨੇ ਇੱਕ ਰੈਲੀ ਵੀ ਕੱਢੀ ਸੀ ਇੱਕ ਵੀ ਅਸੀਂ ਬਣਾਇਆ, ਅਸੀਂ ਤਿਆਰ ਕੀਤਾ। ਕਿਵੇਂ ਦੇਖਦੇ ਹੋ? ਇੱਕ ਪਾਸੇ ਤੁਸੀਂ ਦਾਅਵਾ ਕਰਦੇ ਹੋ ਤੁਹਾਡੀ ਸਰਕਾਰ ਸਮੇਂ ਬਣਿਆ ਜਾਂ ਤੁਹਾਡੀ ਸਰਕਾਰ ਸਮੇਂ ਪਾਸ ਹੋਇਆ, ਕੀ ਹੈ, ਕੀ ਮਾਮਲਾ ਸਾਰਾ ਇਹ?
ਦੇਖੋ, ਗੱਲ ਆ, ਐਲੀਵੇਟਿਡ ਰੋਡ ਕੋਈ ਐ ਤਾਂ ਹੈ ਨਹੀਂ ਵੀ ਲੁਧਿਆਣੇ ਚੋਂ ਐਂ ਉੱਠ ਖੜੀ।
ਹੂੰ
ਜਿੰਨਾ ਰੋਡਸ ਦਾ ਨੈਟਵਰਕ ਆ, ਜਿਹੜੀਆਂ ਰੂਰਲ ਰੋਡਸ ਨੇ, ਉਹ ਮੰਡੀ ਬੋਰਡ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ 1997 ਤੋਂ ਇੱਕ ਮਿਸ਼ਨ ਸ਼ੁਰੂ ਕੀਤਾ।
ਜੀ ਜੀ
ਹਰੇਕ ਮੰਡੀ ਨੂੰ ਜਿਹੜੀ ਕੱਚੀ ਸੜਕ ਸੀ ਪਿੰਡਾਂ ਦੀ, ਫਿਰਨੀਆਂ ਨੂੰ, ਉਹਨਾਂ ਨੂੰ ਫੋਕਲ ਪੁਆਇੰਟਾਂ ਨਾਲ ਜੋੜਨਾ, ਇੱਕ ਜਾਲ ਵਿਛਾਤਾ।
ਜੀ
ਉਹ ਜਦੋਂ ਨੈਟਵਰਕ ਪੂਰਾ ਹੋ ਗਿਆ ਨਾ, ਫਿਰ ਉਹਨਾਂ ਨੇ ਕਨੈਕਟੀਵਿਟੀ ਤੇ ਧਿਆਨ ਦਿੱਤਾ ਵੀ ਜ਼ਿਲ੍ਹਿਆਂ ਦੀ ਕਨੈਕਟੀਵਿਟੀ ਦਿੱਲੀ ਨਾਲ, ਅੰਮ੍ਰਿਤਸਰ ਨਾਲ, ਪਟਿਆਲੇ ਨਾਲ।
ਜੀ ਹੂੰ ਹੂੰ ਹੂੰ
ਕਿਸੇ ਰੋਡ ਪੈ ਜਾਓ, ਉਹਨੂੰ ਕਹੋ ਬਈ ਜੇ ਤੁਹਾਡਾ ਐਡਾ ਹੀ ਧਿਆਨ ਸੀਗਾ ਬੀਜੇਪੀ ਵਾਲਿਆਂ ਦਾ ਤੇ Congress ਵਾਲਿਆਂ ਦਾ ਕਿ ਕਿਤੇ ਹੋਰ ਵੀ ਐਲੀਵੇਟਿਡ ਰੋਡ ਬਣਾਈ ਹੈ ਕਿਸੇ ਸ਼ਹਿਰ 'ਚ, ਕਿਤੇ ਬਣਾਈ ਆ?
ਹੂੰ ਜੀ ਹੂੰ
ਉਹ ਅਕਾਲੀ ਦਲ ਦਾ ਹੀ ਪਲਾਨ ਸੀ।
ਹੂੰ
ਅਕਾਲੀ ਦਲ, ਅੱਛਾ, ਜਿਹੜੇ ਬੀਜੇਪੀ ਵਾਲੇ ਕਹਿੰਦੇ ਆ ਨਾ ਸੈਂਟਰ ਦੇ ਪੈਸੇ ਆਏ ਹੋਏ ਆ ਫਲਾਨਾ ਢਿਮਕਾ, ਉਹ ਪੈਸੇ ਆ ਜਿਹੜੇ ਉਹ ਸਾਡੇ ਸਟੇਟ ਦਾ ਜਿਹੜਾ ਹਿੱਸਾ GST ਦਾ, ਉਹ ਤੋਂ ਪਹਿਲਾਂ ਵੈਲਿਊ ਐਡਡ ਟੈਕਸ ਦਾ ਜਿਹੜਾ ਸਿਸਟਮ ਦਾ ਪੈਸਾ ਸੀਗਾ, ਉਹ ਪੈਸੇ ਚੋਂ ਸਾਨੂੰ ਇਹ ਚੀਜ਼ ਅਸੀਂ ਮੰਗੀ।
ਹੂੰ ਜੀ ਹੂੰ ਵੈਟ ਦਾ ਜੀ। ਹੂੰ
ਅਕਾਲੀ ਦਲ ਨੇ ਵਿਜ਼ਨ ਰੱਖਿਆ, ਸੁਖਬੀਰ ਸਿੰਘ ਬਾਦਲ ਨੇ, ਬਈ ਆਹ ਐ ਬਣੂਗੀ ਵੀ ਇੰਨਾ ਪੈਸਾ ਸਾਨੂੰ ਚਾਹੀਦਾ।
ਹੂੰ
ਸਾਨੂੰ ਉਹਦੇ 'ਚ ਉੱਥੋਂ ਸਾਨੂੰ ਸਾਡਾ ਹਿੱਸਾ ਮਿਲਿਆ।
ਮੇਨ ਗੱਲ ਵਿਜ਼ਨ ਦੀ ਹੈ।
ਹਾਂ, ਮੇਨ ਵਿਜ਼ਨ ਦੀ ਗੱਲ ਆ। ਇਹਨਾਂ ਕੋਲ ਵਿਜ਼ਨ ਹੈ ਨਹੀਂ, ਨਾ ਕੋਈ ਕੰਮ ਆ, ਨਾ ਕੋਈ ਗੱਲ ਆ, ਜਿੱਥੇ ਮਤਲਬ ਸਿਵਾਏ ਡਾਕੇ, ਚੋਰੀ, ਠੱਗੀ ਇਹਨਾਂ ਦੇ ਮਨਾਂ 'ਚ ਆ, ਤੇ ਇਹਨਾਂ ਨੇ ਇਹ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ।
ਹੂੰ ਹੂੰ
ਮੈਂ ਤਾਂ ਤੁਹਾਨੂੰ ਇੱਕ ਬੇਨਤੀ ਕੀਤੀ ਆ, ਜਿੱਥੇ ਮਰਜ਼ੀ ਖੜ੍ਹ ਜਾਓ, ਪਿੱਛੇ ਨੂੰ ਝਾਕਿਓ, ਜਿਹੜਾ ਕੰਮ ਹੋਊਗਾ ਉਹ ਅਕਾਲੀ ਦਲ ਦੀ ਦੇਣ ਹੋਊਗੀ।
ਹੂੰ
ਮੈਂ ਚੈਲੰਜ ਕਰਦਾ ਯਾਰ, ਜਿਹੜਾ ਹਾਂ ਚੈਲੰਜ ਕਰਦਾ ਕਿ ਆ ਜਾਓ ਡਿਬੇਟ ਚ ਆਓ, ਮੇਰੇ ਨਾਲ ਬਹਿ ਕੇ ਕਰੋ।
ਜੀ, ਚੈਲੰਜ ਕਰ ਦਿਓ ਸਿੱਧਾ ਜੀ। ਜੀ
ਪਰ ਇਹ ਨਹੀਂ ਹੈ ਵੀ ਆਪਾਂ ਝੂਠ ਬੋਲੀਏ।
ਜੀ
ਝੂਠ ਨਾ ਬੋਲਿਓ, ਆਪਾਂ ਤੱਥਾਂ ਦੇ ਆਧਾਰ ਤੇ ਗੱਲ ਕਰ ਲਾਂਗੇ। ਜੇ ਇੱਕ ਵੀ ਕੰਮ ਤੁਹਾਡਾ ਕੀਤਾ ਹੋਇਆ ਨਿਕਲੂਗਾ, ਅਸੀਂ ਇਹ ਮੰਨ ਕੇ ਉੱਠਾਂਗੇ ਵੀ ਹਾਂ ਬਈ ਆਹ ਕੰਮ ਇਹਨਾਂ ਨੇ ਕੀਤਾ। ਨਹੀਂ ਤੁਸੀਂ ਮੰਨ ਕੇ ਉੱਠਿਓ ਵੀ SukhbirBadal ਦੀ ਸੋਚ ਸੀ, ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਸੀ, ਇਹ ਸਾਰੇ ਕੰਮ ਇਹਨਾਂ ਦੇ ਕੀਤੇ ਹੋਏ, ਆ ਜਾਓ ਜਦੋਂ ਮਰਜ਼ੀ।
ਜੀ, ਖੁੱਲੇ ਡਿਬੇਟ ਦਾ ਚੈਲੰਜ ਕਰ
ਖੁੱਲੇ ਡਿਬੇਟ, ਹਾਂ ਸੱਦਾ ਬਿਲਕੁਲ।
ਜੀ, ਧੰਨਵਾਦ, thank you. ਤਾਂ ਤੁਸੀਂ ਸੁਣਿਆ ਇਸ ਨੂੰ ਸਰਦਾਰ ਬੌਬੀ ਗਰਚਾ, ਜਿੱਥੇ ਉਹ ਆਪਣੇ ਉਮੀਦਵਾਰ ਦੀ ਗੱਲ ਕਰਦੇ ਨੇ ਕਿ ਬੇਦਾਗ ਛਵੀ ਹੈ, ਗੁਰਸਿੱਖ ਉਮੀਦਵਾਰ ਹੈ। ਗੁਰਸਿੱਖ ਉਮੀਦਵਾਰ ਵੱਡਾ ਸ਼ਬਦ ਇੱਕ ਵਰਤਿਆ ਬੌਬੀ ਗਰਚਾ ਹੋਰਾਂ ਨੇ। ਵੱਡੀ ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਗੁਰਸਿੱਖ ਉਮੀਦਵਾਰ ਦਿੱਤਾ ਤੇ ਨਾਲ ਵੱਡਾ ਇੱਕ ਤੰਜ ਵੀ ਕੱਸਿਆ ਵੀ ਜਿਹੜੇ ਵਿਰੋਧੀ ਉਮੀਦਵਾਰ ਨੇ ਤਿੰਨੇ ਕਾਂਗਰਸੀ ਨੇ। ਪੰਜਾਬ Congress ਦੇ ਪ੍ਰਧਾਨ ਤਾਂ ਕਾਂਗਰਸੀ ਹੈਗੇ ਨੇ, ਕਹਿੰਦੇ ਬਾਹਰੀ ਕਾਂਗਰਸੀ ਨੇ। ਰਵਨੀਤ ਸਿੰਘ ਬਿੱਟੂ Congress ਪਾਰਟੀ ਚੋਂ ਗਏ ਨੇ, ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ ਉਹ Congress ਪਾਰਟੀ ਵਿੱਚੋਂ ਗਏ ਨੇ। ਸਾਡਾ ਮੁਕਾਬਲਾ ਅਕਾਲੀ ਦਾ ਸਿੱਧੇ ਤੌਰ ਤੇ Congress ਪਾਰਟੀ ਨਾਲ ਨੇ ਤੇ ਗੱਲ ਵਿਕਾਸ ਦੀ ਕਰਦੇ ਨੇ, ਗੱਲ ਵਿਜ਼ਨ ਦੀ ਕਰਦੇ ਨੇ ਵੀ ਜੋ ਵਿਜ਼ਨ ਸ਼੍ਰੋਮਣੀ ਅਕਾਲੀ ਦਲ ਦਾ ਸੀ ਉਹਦੇ ਚੱਲਦੇ ਅੱਜ ਲੁਧਿਆਣਾ ਸਮੇਤ ਪੂਰੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ। ਖੁੱਲ੍ਹਾ ਚੈਲੰਜ ਕਰਦੇ ਨੇ ਕਿ ਵਿਕਾਸ ਦੇ ਮੁੱਦੇ ਉੱਤੇ ਕਿਤੇ ਵੀ ਬਹਿਣ ਨੂੰ ਤਿਆਰ ਨੇ। ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ ਤੇ ਮੰਨ ਕੇ ਉੱਠਾਂਗੇ ਵੀ ਕਿਹੜਾ ਵਿਕਾਸ ਕਿਹਨੇ ਕਰਾਇਆ ਤੇ ਕਿਹੜਾ ਵਿਕਾਸ ਕਿਹਨੇ ਕਰਾਇਆ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ਼੍ਰੀ ਅਕਾਲ।